ਸਤਿ ਸ਼੍ਰੀ ਅਕਾਲ ਜੀ ਮੈਂ ਡਿਸਟ੍ਰਿਕਟ ਅੰਮ੍ਰਿਤਸਰ ਕਬੂਤਬਾ ਦਾ ਪ੍ਰਧਾਨ ਮੇਰੇ ਨਾਲ ਸਦਾ ਮਲਕੀਸ਼ ਸਿੰਘ ਵੱਲਾ ਜੀ ਕਾਉਂਸਲਰ ਸਾਹਿਬ ਸਾਡੇ ਨਾਲ ਸੀਨੀਅਰ ਮੀਤ ਪ੍ਰਧਾਨ ਸਤਾਰ ਪ੍ਰਚਾਰਕ ਤਰਸ ਸਾਡੇ ਹਰਦੀਪ ਸਿੰਘ ਸਭਾ ਦੇ ਅਸੀਂ ਅੱਜ 13 ਮਾਰਚ ਆਇ ਸ਼ਹੀਦ ਨੂੰ ਯਾਦ ਕਰਨ ਆਏ ਸਰਦਾ ਦੇ ਫੁੱਲ ਭੇਟ ਕਰਨ ਆਏ ਆ ਕਿ ਅੱਜ ਦੇ ਦਿਨ ਸੀ ਦੂਦਮ ਸਿੰਘ ਨੇ 13 ਮਾਰਚ ਨੂੰ ਜਰਨਲ ਡਵੇਅਰ ਦਾ ਜਿਹੜਿਆਂ ਵਾਲੇ ਬਾਦ ਦਾ ਬਦਲਾ ਲਿਆ ਸੀ 크੍ਰਿਸਚਨ ਹਾਲ ਚ ਲੰਡਨ ਤੇ ਜਾ ਕੇ ਉਸ ਡਵੇਅਰ ਨੂੰ ਗੋਲੀਆਂ ਮਾਰੀਆ ਸੀ ਜਿਨਨੇ 3000 ਨਥੇ ਲੋਕਾਂ ਨੂੰ ਜਿਲੇ ਵਾਲੇ ਬਾਗ ਮਸ਼ੀਨ ਕਰਨਾ ਗੋਲੀਆਂ ਨਾਲ ਭੰਤਾ ਸੀ ਉਹਦਾ ਬਦਲਾ ਲਿਆ ਸਾਨੂੰ ਬੜਾ ਫਖਰ ਕਿ ਉਹ ਸਾਡੀ ਬਰਾਦਰੀ ਚ ਪੈਦਾ ਹੋਇਆ ਔਰ ਸਾਨੂੰ ਬੜਾ ਇਸ ਗੱਲ ਤੇ ਅਸੀਂ ਸਾਰੀ ਜ਼ਿਲੇ ਦੀ ਅੰਮ੍ਰਿਤਸਰ ਕਮੋਸ ਸਭਾ ਸਾਡੀ ਅੰਤਰਰਾਸ਼ਟਰੀ ਸਰ ਕਮੋਸ ਸਭਾ ਸਾਰੇ ਅਸੀਂ ਇਕੱਠੇ ਹੋ ਕੇ ਸਰਦਾ ਦੇ ਫੁੱਲ ਘੇਟ ਕਰਦੇ ਆ ਔਰ ਸੀਦਾਂ ਨੂੰ ਯਾਦ ਕਰਾਂਗੇ ਤੇ ਸਾਡਾ ਨਾਂ ਉੱਚਾ ਹੋਣਾ ਜੇ ਅਸੀਂ ਸੀਦਾਂ ਨੂੰ ਭੁੱਲ ਕੇ ਜਿਹੜੀ ਕੋਮ ਸੀਦਾਂ ਨੂੰ ਭੁੱਲ ਜਾਂਦੀ ਉਹਨੂੰ ਕਦੀ ਕੋਈ ਵਿਰਸੇ ਚ ਉਹਨਾਂ ਦਾ ਨਾਂ ਨਹੀਂ ਲੈਂਦਾ ਤਾਂ ਕਰਕੇ ਸੀਦੋਦਮ ਸੌ ਦੀ ਇੱਕ ਅਣਥੱਕ ਕੁਰਬਾਨੀ ਆ ਆਪਣੇ ਦੇਸ਼ ਦੇ ਵਿੱਚ ਹੀ ਬਦਲਾ ਬੜਾ ਆਪਣੇ ਘਰ 'ਚ ਹੀ ਔਖਾ ਲਿਆ ਜਾਂਦਾ ਪਰ ਜਦੋਂ ਕਿ ਇਹ ਸਮੁੰਦਰੋਂ ਪਾਰ ਧਰਤੀ ਤੇ ਜਾ ਕੇ ਬਦਲਾ ਲੈਣਾ ਉਹ ਵੀ 21 ਸਾਲਾਂ ਬਾਅਦ ਤੋਂ ਬੜਾ ਵਧੀਆ ਉਹਨਾਂ ਨੇ ਕੰਮ ਕੀਤਾ ਉਹਦਾ ਕਰਕੇ ਅਸੀਂ ਉਹਨਾਂ ਨੂੰ ਯਾਦ ਰੱਖਦੇ ਆਂ ਔਰ ਅਸੀਂ ਇਹ ਵੀ ਔ ਵਾਲੇ ਸਮਝ ਕਾਂਗੇ ਕਿ ਜਿਹੜੀ ਆ ਕੋਈ ਉਹਨਾਂ ਦੇ ਸੀਧਾਂ ਦੀਆਂ ਕਮੀਆਂ ਰਹਿ ਗਈਆਂ ਉਹ ਹੀ ਪੂਰੀਆਂ ਕਰੀਏ ਇੱਥੇ ਅੱਜ ਤੋਂ ਪਹਿਲਾਂ ਅਸੀਂ ਜਦੋਂ ਬਹੁਤ ਸਥਾਪਿਤ ਹੋਇਆ ਉਦੋਂ ਸਰਦਾਰ ਨਾਨ ਸਿੰਘ ਛੋਡੇ ਸੈਂਟਰ ਦੇ ਮਨਿਸਟਰ ਗ੍ਰਹਿ ਮੰਤਰੀ ਸਨ ਆਉ ਸਾਡੇ ਬਾਬੀ ਕਬੋਜੀ ਦੌਲਤਰਾਮ ਕਬੋਜੀ ਉਹਨਾਂ ਅੰਤਰਰਾਸ਼ਟਰੀ ਖਰਬ ਕਬੋਸਾ ਬਾ ਜ਼ਿਲ੍ਹੇ ਦੀ ਕਬੋਸਾ ਬਾ ਨੇ ਬਹੁਤ ਇੱਥੇ ਸਥਾਪਿਤ ਕੀਤਾ ਸੀ ਇਹਦੇ ਅੱਜ ਜਿਹੜੀ ਇਹਦੀ ਦਿਸ਼ਾ ਵਿਖਾ ਰਹੇ ਉਹਨਾਂ ਨੇ ਉਸ ਟਾਈਮ ਸੀ ਦੂਦਮ ਸੋਨੇ ਇੱਥੋਂ ਦੀ ਧਰਤੀ ਦੀ ਮਿੱਟੀ ਚੁੱਕ ਕੇ ਕਸਮ ਖਾਦੀ ਸੀ ਕਿ ਜਿਹੜੇ ਗੋਰਿਆਂ ਨੇ ਮੇਰੇ ਇੰਨੇ ਦੋਸਤਾਨ ਪੰਜਾਬੀਆਂ ਦੇ ਜ਼ੁਰਮ ਕੀਤਾ ਮੈਂ ਉਹਦਾ ਬਦਲਾ ਲਊਂਗਾ ਜੋ ਤੇ ਕਿੰਤੂ ਪਰੰਤੂ ਵੀ ਲੋਕਾਂ ਕੀਤਾ ਗਏ ਫੋਟੋ ਨਹੀਂ ਸਹੀ ਇਹ ਅਸਲੀਅਤ ਕਿਸੇ ਨੂੰ ਪਤਾ ਹੀ ਨਹੀਂ ਕਿ ਅੱਜ ਤੋਂ 70 ਸਾਲ ਆਜ਼ਾਦੀ ਨੂੰ ਹੋ ਗਏ ਕਿਸੇ ਪੋਲੀਟਿਕਲ ਪਾਰਟੀ ਕਿਸੇ ਕਿਸੇ ਪਾਰਟੀ ਦੇ ਉਹਦਾ ਬੋਤ ਨਹੀਂ ਲਾਇਆ ਇਹ ਸਰਦੀ ਅੰਤਰਰਾਸ਼ਟਰੀ ਸਰਬਕਮੋਤ ਸਭਾ ਜ਼ਿਲ੍ਹਾ ਕਬੋ ਸਭਾ ਨੇ ਇਹਦਾ ਬੋਤ ਲਾਇਆ ਹੁਣ ਇਹਦੇ ਸਾਹਮਣੇ ਆ ਖਿੜਕੀਆਂ ਲਾਤੀਆਂ ਇਹ ਬੜੀ ਨਿੰਦਣਯੋਗ ਗੱਲ ਆ ਖਿੜਕੀਆਂ ਲਾਤੀਆਂ ਜਦੋਂ ਉਸ ਰਸਤੇ ਸਾਣੀ ਸੰਗਤ ਜਾਂਦੀ ਸੀ ਜਿਲੇ ਵਾਲੇ ਬਾਗ ਸੀਦਾ ਨੂੰ ਸ਼ਰਧਾਲਗਿਆਂ ਦੇਣ ਤੇ ਇਹ ਵਸਤੇ ਆਉਂਦੀ ਹੀ ਵਾਪਸ ਤੇ ਉਹ ਬੋਤਰੇ ਦਰਸ਼ਨ ਕਰਦੀ ਹੁਣ ਅਸੀਂ ਇਹ ਸਰਕਾਰ ਕੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋ ਔਰ ਇੱਥੋਂ ਦੇ ਐਮਪੀ ਸਾਹਿਬ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਉਹੀ ਰਾਹ ਚਾਲੂ ਕੀਤਾ ਜਾਵੇ ਜੋ ਦਰਬਾਰ ਸਵਰ ਰਮੰਦਰ ਸਾਹਿਬ ਲੋਕ ਸੰਗਤ ਮੱਥਾ ਟੇਕਣਾ ਦੀ ਉਸ ਤੋਂ ਬਾਅਦ ਜ਼ਿਲ੍ਹੇ ਵਾਲੇ ਬਾਗ ਮੱਥਾ ਸ਼ਹੀਦ ਨੂੰ ਟੇਕਣ ਆਉਂਦੇ ਆ ਯਾਦ ਕਰਦੇ ਉਹਨਾਂ ਲਈ ਰਸਤਾ ਬੰਦ ਕਰਤਾ ਇਹ ਬਿਲਕੁਲ ਮਜ਼ਾਕ ਕੀਤਾ ਸਾਰਾ ਰਸਤਾ ਬੰਦ ਕਰਤਾ ਇਹਨਾਂ ਨੇ ਉਧਰੋਂ ਮੋੜ ਦਿੱਤਾ ਜਾਂਦਾ ਇਧਰ ਵਾਪਸ ਸੰਤ ਨੂੰ ਆਉਣ ਨਹੀਂ ਦਿੱਤਾ ਜਾਂਦਾ ਕਿਸੇ ਨੂੰ ਪਤਾ ਹੀ ਨਹੀਂ ਕਿ ਸ਼ਹੀਦ ਐਡਾ ਵੱਡਾ ਐਡੀ ਵੱਡੀ 3000 ਲੋਕਾਂ ਨੂੰ ਇੱਥਿਆਂ ਨੂੰ ਮਾਰਨ ਵਾਲੇ ਦਾ ਲੰਡਨ ਚ ਜਾ ਕੇ ਕੀ ਹਾਲ ਬਦਲਾ ਲੈਣ ਵਾਲੇ ਦਾ ਇਹ ਪ੍ਰਤੀਕਾਲ ਲੋਕ ਇਹੋ ਜਿਹਾ ਕੰਮ ਕਰਨਗੇ ਬੜੀ ਨਿੰਦਣਯੋਗ ਗੱਲ ਆ ਅਸੀਂ ਇਹ ਹੀ ਬੇਨਤੀ ਕਰਾਂਗੇ ਸੈਂਟਰ ਸਰਕਾਰ ਗੜੀ ਵੀ ਕਿ ਦੁਬਾਰਾ ਇਹ ਜਿਹੜੀ ਖਿੜਕੀ ਜਿਹੜੀਆਂ ਪਛੇ ਹਟਾਈਆਂ ਜਾਣ ਔਰੇ ਰਸਤਾ ਚਾਲੂ ਕੀਤਾ ਜਾਵੇ ਕਿ ਜੋ ਸ਼ਹੀਦ ਸਿੰਘਾਂ ਦਾ ਮਾਣ ਸਤਕਾਰ ਰਹ ਸਕੇ ਠੀਕ ਹੈ ਸਰਪੰਖ ਨੂੰ ਜਮੀਤ ਪ੍ਰਧਾਨ ਜੀ ਜਿੰਨੇ ਵਾਲੇ ਬਾਗ ਦਾ ਜੋ ਜਨਰਲ ਡਿਵਾਈਸ ਨੇ ਇੱਥੇ ਗੋਲੀਆਂ ਚਲਾ ਕੇ ਨੇ ਹੱਥੇ ਲੋਕਾਂ ਨੂੰ ਜਿਹੜਾ ਇੱਥੇ ਮੌਤ ਦੇ ਘਾਟ ਉਤਾਰਿਆ ਸੀ ਉਹਦੀ ਜਿਹੜੀ ਇੱਥੇ ਸ਼ਹੀਦ ਉਧਮ ਸਿੰਘ ਨੇ ਕਸਮ ਖਾਧੀ ਇਥੋਂ ਬਦਲਾ ਲੈਣ ਦੀ ਉਹ 20 ਸਾਲ ਬਾਅਦ ਇੰਗਲੈਂਡ ਜਾ ਕੇ ਸਰ ਮਾਈਕਲ ਐਡਵਾਇਰ ਨੂੰ ਅੱਜ ਦੇ ਦਿਨ ਗੋਲੀਆਂ ਮਾਰ ਕੇ ਜਿਹੜਾ ਉਹ ਮੌਤ ਦੇ ਘਾੜ ਆਤਾਰਿਆ ਸੀ ਉਥੇ ਅੱਜ ਦੇ ਦਿਨ ਹੀ ਜਿਹੜੀ ਉਹ ਮੀਟਿੰਗ ਜਿਹੜੀ ਚੱਲ ਰਹੀ ਸੀ ਉਹਦੇ ਵਿੱਚ ਫੇਰ ਤੋਂ ਦੁਬਾਰ ਤੋਂ ਉਹ ਇਹ ਗੱਲ ਕਹਿ ਰਿਹਾ ਸੀ ਵੀ ਫੇਰ ਮੈਨੂੰ ਉਥੇ ਪੰਜਾਬ ਦੀ ਧਰਤੀ ਦੇ ਉੱਤੇ ਭੇਜਿਆ ਜਾਵੇ ਤੇ ਮੈਂ ਫੇਰ ਮਤਲਬ ਉਹ ਜੋ ਪਹਿਲੇ ਜਿਹੜੇ ਕੀਤਾ ਵਾ ਉਸੇ ਤਰ੍ਹਾਂ ਮੈਂ ਕਰ ਸਕਦਾ ਪਰ ਉਹ ਟਾਈਮ ਸ਼ਹੀਦឧਦਮ ਸਿੰਘ ਨੇ ਜੋ ਆਪਣੀ ਸੂਝ-ਬੂਝ ਰੱਖਦਿਆਂ ਕਿਤਾਬ ਦੇ ਵਿੱਚ ਪਿਸਟਲ ਨੂੰ ਕਿਤਾਬ ਨੂੰ ਕੱਟ ਕੇ ਉਹਦੇ ਪਿਸਟਲ ਵਿੱਚ ਰੱਖ ਕੇ ਉਹ ਜਿਹੜਾ ਮੀਟਿੰਗ ਹਾਲ ਦੇ ਵਿੱਚ ਪਹੁੰਚਿਆ ਤੇ ਉਹਨੂੰ ਇਹ ਗੱਲ ਕਰਦੇ ਅਨਸਾਰ ਹੀ ਉਹਨੂੰ ਜਿਹੜਾ ਮੌਰ ਦੇ ਘਾੜ ਜਿਹੜਾ ਉਤਾਰ ਦਿੱਤਾ। ਉਹ ਅੱਜ ਦੇ ਦਿਨ ਉਹਦਾ ਸ਼ਹੀਦឧਦਮ ਸਿੰਘ ਦਾ ਅਸੀਂ ਜਿਹੜਾ ਇਹ ਦਿਨ ਜਿਹੜਾ ਉਹ ਮਨਾ ਰਹੇ ਅੱਜ ਦੇ ਦਿਨੀ ਇਹ ਜਿਹੜਾ ਬੁੱਤ ਸਥਾਪਿਤ ਕੀਤਾ ਸੀ ਇੱਥੇ ਰਾਜਨਾਲ ਸਿੰਘ ਨੇ। ਬੋਬੀ ਜੀ ਸਰਬ ਕੰਬੋਜ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ ਸਾਰਾ ਜੋ ਉਥੋਂ ਅਰੇਂਜਮੈਂਟ ਕੀਤਾ ਅੰਮ੍ਰਿਤਸਰ ਦੀ ਜੋ ਸਾਡੀਆਂ ਕੰਬੋਜ ਬਰਾਦਰੀਆਂ ਦੀ ਜਿਹੜੀ ਸਭਾ ਵਾ ਉਹਨਾਂ ਨਾਲ ਮਿਲ ਕੇ ਆਜ਼ਾਦ ਆਦੇਨ ਜਿਹੜਾ ਅਸੀਂ ਚੁਣਿਆ ਸੀ ਉਹ ਅਸੀਂ ਹਰ ਹੁਣ ਹਰ ਸਾਲ ਆਜ਼ਾਦ ਆਦੇਨ ਹੀ ਇੱਥੇ ਸ਼ਰਦਾ ਦੇ ਫੁੱਲ ਪੇੜ ਕਰਕੇ ਮਨਾਉਂਦੇ ਆ ਹੁਣ ਜਿਹੜਾ ਆ ਵਾ ਗਾਂ ਜਿੱਦਾਂ ਹੁਣ ਇਹ ਸ਼ਹੀਦឧਦਮ ਸਿੰਘ ਜ ਤੁਸੀਂ ਦੇਖ ਰਿਹਾ ਜੀ ਜੇ ਕਿਤੇ ਕੈਮਰਾ ਮਾਰੋ ਇੱਧਰੋਂ ਇੱਥੇ ਕੋਈ ਵੀ ਬੰਦਾ ਜਿਹੜਾ ਇੱਥੇ ਤੱਕ ਨਹੀਂ ਪਹੁੰਚਦਾ ਸਾਲ ਬਾਅਦ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਉਹ ਅਸੀਂ ਇੱਥੇ ਆਉਂਦੇ ਆ ਇਹ ਜਿਹੜੀ ਖਿੜਕੀ ਲੱਗੀ ਆ ਚਾਹੇ ਅੱਗੇ ਵੀ ਅਸੀਂ ਬੋਲਿਆ ਅਸੀਂ ਇੱਥੋਂ ਦੇ ਜਿਹੜੀ ਪ੍ਰਸ਼ਾਸਨ ਆ ਡੀਸੀ ਸਾਹਿਬ ਨੂੰ ਅਸੀਂ ਇਹ ਮੰਗ ਕਰਦੇ ਆ ਪੀ ਇਹ ਦੁਬਾਰਤੋ ਜਿਹੜਾ ਰਸਤਾ ਖਲਾਇਆ ਜਾਵੇ ਇਹ ਪੋਲੀਟਿਕਲ ਕੋਈ ਇਹਨਾਂ ਦੀ ਜਿਹੜੀ ਗੇਮ ਚੱਲੀ ਆ ਉਹਦੇ ਸਬੰਧ ਦੇ ਵਿੱਚ ਇਹ ਜਿਹੜਾ ਰਸਤਾ ਬੰਦ ਹੋਇਆ ਕਿਉਂ ਵਾਪਸੀ ਜਿਹੜੀ ਆ ਉਹ ਇਧਰ ਦੀ ਹੈਗੀ ਹੀ ਤੇ ਉਹ ਇਸ ਕਰਕੇ ਇਹ ਬਹੁਤ ਵਧੀਆ ਜਿਹੜੀ ਚੋਣ ਜਿਹੜੀ ਇਹ ਜਗ੍ਹਾ ਦੀ ਕੀਤੀ ਸੀ ਉਹਨਾਂ ਨੇ ਮਿਲ ਕੇ ਰਾਜਨਾਥ ਸਿੰਘ ਨੇ ਵੀ ਇਹ ਜਗ੍ਹਾ ਜਿਹੜੀ ਤੁਹਾਨੂੰ ਬਹੁਤ ਹੀ ਵਧੀਆ ਲੋਕ ਸਾਰੇ ਇੱਥੇ ਆਉਣਗੇ ਅਸੀਂ ਦੇਖਿਆ ਵੀ ਆ ਜਦੋਂ ਇਹ ਖੁੱਲਾ ਸੀ ਰਸਤਾ ਉਦੋਂ ਇਹ ਲੋਕ ਗੋਰੇ ਵੀ ਆਣ ਕੇ ਇੱਥੇ ਪੜਦੇ ਸਨ ਕਿ ਇਹ ਕੌਣ ਆ ਹੋਂਤੇ ਹੁਣ ਕਿਸੇ ਸਿਰਫ ਚੰਦ ਬੰਦਿਆਂ ਨੂੰ ਪਤਾ ਵੀ ਇਹ ਕਿਹੜਾ ਸ਼ਹੀਦ ਆ ਇਹਦਾ ਕੀ ਮਤਲਬ ਹੁਣ ਆਪਾਂ ਹੋਰ ਵੀ ਕਿਸੇ ਸਟੇਟਾਂ 'ਚ ਜਾਈ ਉੱਥੇ ਆਪਾਂ ਨੂੰ ਕੀ ਪਤਾ ਲੱਗਦਾ ਜਿੰਨਾ ਜੇ ਰੋ ਉੱਥੇ ਕੋਈ ਕੋਲ ਨਾ ਜਾਈ ਉੱਥੇ ਪੜਿਆ ਨਾ ਜਾਵੇ ਲੋਕ ਉੱਥੇ ਫੋਟੋਆਂ ਖਿੱਚਦੇ ਆ ਸਾਰਾ ਕੁਝ ਹੁਣ ਤੁਸੀਂ ਅਸੀਂ ਦੇਖ ਲਓ ਇਹ ਮੁਲਾਜ਼ਮ ਖੜੇ ਆ ਇਸ ਤੋਂ ਬਾਅਦ ਤੁਸੀਂ ਆੜ ਕੇ ਇਕੱਲੇ ਦੇਖ ਲਓ ਵੀ ਐਨੂੰ ਆਉਂਦੇ ਨਹੀਂ ਤੁਹਾਨੂੰ ਕਦੀ ਵੀ ਨਹੀਂ ਆਉਂਦੇ ਨਹੀਂ ਉਹ ਅੱਜ ਦਾ ਦੇਣੇ ਆ ਸਿਰਫ ਅਸੀਂ ਆਏ ਆ ਦੇਖ ਲਓ ਕਿੰਨੇ ਕੇ ਜਾਣੇ ਇਹ ਤੁਹਾਨੂੰ ਪੂਰੀ ਪਾਬੰਦੀ ਆ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਮੁੱਖ ਮੰਤਰੀ ਤੋਂ ਵੀ ਇਹਦੇ ਵਿੱਚ ਇਨਵੋਲਵ ਹੋ ਗਏ ਇਹ ਜਿਹੜੀਆਂ ਖਿੜਕੀਆਂ ਖੁੜਕੀਆਂ ਪਰੇ ਕਰਕੇ ਇਧਰੋਂ ਰਸਤਾ ਦੁਬਾਰ ਤੋਂ ਖੋਲਿਆ ਜਾਵੇ ਜੋ ਬੋਤ ਦੇ ਲੋਕ ਦਰਸ਼ਨ ਕਰ ਸਕਣ ਤੇ ਲੋਕਾਂ ਨੂੰ ਜਗਾ ਪਤਾ ਲੱਗ ਸਕੀ ਸਹੀ ਠੀਕ ਹੈ ਜੀ